ਮਿੱਤਰੋ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਬੜੇ ਹੀ ਚਿਰਾਂ ਬਾਅਦ ਤੇ ਬਹੁਤ ਟਾਈਮ ਬਾਅਦ ਆਪਣਾ ਵਲੌਗ ਆ ਰਿਹਾ, ਤੇ ਕੋਸ਼ਿਸ਼ ਆ ਕਿ ਰੋਜ਼ ਹੀ ਪਾਇਆ ਕਰਾਂਗੇ ਵਲੌਗ। ਹੁਣ ਵਿਖਾਉਣੇ ਆ ਅੱਜ ਦਾ ਮਾਹੌਲ ਕੀ ਆ, ਕੀ ਬਣਦਾ। ਮੇਰੇ ਖਿਆਲ 'ਚ ਫਿਲਮ ਦੇਖਣ ਜਾਣ ਦਾ ਪ੍ਰੋਗਰਾਮ ਬਣ ਰਿਹਾ, ਧੁਰੰਧਰ ਨਵੀਂ ਆਈ ਆ ਜਿਹੜੀ, ਤੇ ਦੇਖਦੇ ਆ ਕੀ ਬਣਦਾ। ਚਲੋ ਫਿਰ।
ਉਹ ਮੈਨੂੰ ਐ ਆ ਮੈਂ ਕਾਹਲੀ ਚ ਕਈ ਵਾਰੀ ਬ੍ਰੇਕ ਪਿੱਛੇ ਬੈਠੂਗਾ ਬਾਈ ਓਏ।
ਲੋ ਵੀ ਮਿੱਤਰੋ,
ਓਏ ਇਹਨੂੰ ਵੀ ਜਿੰਮਰ ਨੂੰ ਵੀ ਪਿੱਛੇ ਹੀ ਬਹਾ ਲੋ।
ਇੱਥੇ ਹੈ ਨਹੀਂ ਸਾਨੂੰ ਕੋਟ ਚੱਲੇ।
ਦੇਖੀ ਮੈਂ ਨਹੀਂ ਹਾਂ ਬੀਬੀ ਰਾਤ ਗੱਲ ਕੋਈ ਨਹੀਂ ਇਹਦਾ ਵੀ ਐ।
ਮੈਂ ਨਹੀਂ ਸਾਡੇ ਨਾਲ ਪਤਾ ਨਹੀਂ ਕਿਹੜਾ ਸੀ। ਟੱਲ ਵਾਲੇ ਨਹੀਂ ਜਿੱਥੇ ਉਧਰੋਂ ਨਾ ਅਸੀਂ ਆਈ ਐ, ਉਹਨਾਂ ਅੱਗੇ ਟ੍ਰੈਫਿਕ ਬਹੁਤ, ਇੱਕ ਨਾ ਭਾਈ ਅੱਗੇ ਸਕੂਟਰੀ ਲਾਈ ਖੜਾ, ਇਹਨੇ ਪਿੱਛੋਂ ਲਿਆ ਕੇ ਉਹਦੀ ਸਕੂਟਰੀ ਮਾਰੀ।
ਕਦੋਂ ਮੈਂ
ਹਾਂ, ਮੈਂ ਲਾ ਉਹ ਬਾਈ ਕਹਿੰਦਾ ਐ ਮੇਰੇ ਵੱਲ ਮੂੰਹ ਕਰਕੇ ਆ। ਮੈਂ ਕਿਹਾ ਬਾਈ ਸੌਰੀ ਯਾਰ, ਕੋਈ ਨਹੀਂ ਗੱਲ ਨਹੀਂ ਹੋ ਗਈ।
ਨਾ ਇਕੱਤੀ ਮਾਰਚ ਹੁੰਦੀ ਆ, ਅਪ੍ਰੈਲ ਕਿਹੜੀ ਆ ਗਈ ਤੇਰੀ?
ਚੱਲ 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 ਚੱਲ, ਇਕੱਤੀ ਮਾਰਚ ਕੇ ਚੱਲ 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 ਚੱਲ। ਹਾਂ ਹਾਂ ਨਾ ਛੱਤ ਤੇ ਨਾ ਜੀ ਬਾਈ।
ਆਣ ਉੱਤੇ ਮਾਰ ਜੇ।
ਬਈ
ਇਹ ਵਲੌਗ ਦੇ ਘਰ ਦੇ ਸਾਰੇ ਸਬਸਕ੍ਰਾਈਬ ਕਰਿਆ ਕਰਕੇ ਦੁਕਾਨ ਤੇ ਆ ਸਾਰਿਆਂ ਤੋਂ ਲੈ ਲਿਓ।
ਬਈ ਯਾਰ
ਤੈਨੂੰ ਮਿਲਣੀ ਐ ਵੀ ਕਿਸੇ ਨਾਲ ਇੱਥੇ ਜਾਣਾ ਤੇ ਕਿਸੇ ਨੇ। ਮੈਂ ਨਹੀਂ, ਮੈਂ ਤਾਂ ਫਿਲਮ ਵੇਖਣ ਚੱਲਿਆ। ਮੈਂ ਕਿਹਾ ਤੂੰ ਲਾ ਤੇ ਤੂੰ ਹੀ ਆ ਜਿਹੜੀ ਗੱਲ।
ਇਹਨੇ ਬਾਈ ਇੰਨੀ ਭੁੱਖ ਕਿਸੇ ਨੂੰ ਨਹੀਂ ਪੁੱਛਦਾ ਵੇਲਾ।
ਕੱਲਾ ਹੀ ਖਾਈ ਜਾਂਦਾ ਯਾਰ।
ਕੱਲੇ ਨੇ ਲੈ ਲਿਆ ਤਿੰਨ ਸੌ ਦਸ ਰੁਪਈਆ ਦਾ ਤੇ ਨਾਪੀ ਹੋਣਾ ਰੇਸ।
Interval time.
ਓਏ ਆ
ਉਹਨੂੰ ਆਵਾਜ਼
Yeah, death is a promise, but what is beyond it? I'm sure that I know soon. I know when I find it. I'm looking for answers, no meaning behind it. I'm taking a chance, yeah. Yeah, I'm gambling again.
ਤੁਸੀਂ ਕਿਹਾ ਤਾਂ ਕਰੋ ਵੀ ਅਸੀਂ ਆਹ ਖਾਣਾ, ਕਿੰਨੀ ਕੁ ਥਾਵਾਂ ਤੇ ਸੰਗ ਸੰਗ ਬੈਠੇ ਆ।
ਥੋੜੀ ਸੌਂਫ ਖਾ ਤੂੰ। ਭੈਣ ਦਾ ਵਿਆਹ ਤੇ ਨੱਚਿਆ ਨਹੀਂ।
ਤੇ ਤੈਨੂੰ ਵੀ ਕੋਈ ਪਤਾ ਵੀ ਕਿਹੜੀ ਸਬਜ਼ੀ ਹੁੰਦੀ ਹੈ ਮੀਨੂ ਦੇ ਨਾਲ ਕੋਈ ਪਤਾ?
ਅੱਖਾਂ ਵੇਖ ਲਾ, ਅੱਖਾਂ ਵੇਖੀ, ਨੀਂਦ ਆਉਂਦੀ ਐ।
ਸਹੀ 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 ਯਾਰੀ। ਨਾ ਇਹਨੇ ਕਹੀ ਮੂੰਗੀ ਤੇ।
ਤੇ ਮਾੜੀ ਜੀ ਆ, ਸਭ ਤੋਂ ਚੰਗੀ ਚੀਜ਼ ਉਹ।
ਉਹ ਸਹੀ ਆ।
ਨਹੀਂ ਨਹੀਂ ਨਹੀਂ,
ਉਹ ਤੇ ਉਹ ਤੇ ਕੁੱਲੂ ਕੁੱਲੂ ਪਤਾ ਕੀ ਆ, ਕਹਿੰਦਾ ਮੂੰਗੀ ਤਾਂ ਘਰੇ ਵੀ ਖਾਣਾ, ਕਹਿੰਦਾ ਇੱਥੇ ਵੀ।
ਹਾਂ
ਨਹੀਂ, ਪਰ ਘਰੇ ਨਹੀਂ ਨਾ ਇਹੋ ਜਿਹੀ ਬਣਦੀ ਜਿਵੇਂ ਕੋਈ ਪਤਾ ਇੱਕਦਮ।
ਆ ਫੜੀ, ਇੰਨੀ ਕਰਦੇ ਦੇ ਹੱਥੇ ਬਾ ਬਸ ਹਿਸਾਬ ਦਾ ਇੰਨੀ ਕਹਦੇ ਹੱਥੇ।
ਚਲੋ ਟੋਮੈਟੋ ਤਾਂ ਮੈਂ ਕਿਹਾ ਮਿਕਸ ਵੈਜ ਮੰਗਾ ਲੈਣੇ।
ਇੰਨੀ ਖਾਂਦਾ ਇਹ, ਬਾਹਲੀ ਖਾਂਦਾ ਹੀ ਨਹੀਂ।
ਲੱਫੜ ਮਾਰੂ ਤੀਹ ਵਾਰੀ ਤਾਂ ਤੈਨੂੰ ਪੁੱਛੀ ਗਿਆ ਇੱਥੇ।
ਮੈਂ ਤਾਂ ਕਿਹਾ ਹੀ ਕੋਈ, ਮੈਂ ਸਿਰਫ ਦਾਲ ਗੋਲ ਆ ਮੈਂ ਚਮਚਾ ਨਾਲ ਮੈਂ ਹੁਣ ਪਰਮਜੀਤ ਪੰਮਾ ਬਣ ਜਾਣਾ, ਧੌਣ ਸ਼ਾਨੀ ਵਰਗੀ ਕਰ ਦੇਣੀ ਹੈ।
ਉਹ ਉਹ ਕਾਕਾ ਛੱਡ ਇਹਨੂੰ।
ਪੰਮਾ ਨੀ, ਉਹ ਹੋਰ ਮਾਰ ਦੂੰ।
ਇਹ ਆਦਾ ਲੇਖਕ ਬਣ, ਸਰਤਾਜ ਬਣਿਆ ਇਹ ਬੈਠਾ।
ਆਹੋ।
ਫੋਟੋ ਖਿੱਚਦਾ ਯਾਰ ਘਰੇ ਵੇਖੀ।
ਇਹਨੂੰ ਤਾਂ ਸਬਜ਼ੀ ਨਹੀਂ ਪਤਾ ਕਿ ਕਿਹੜੀ ਹੋਣੀ ਹੈ। ਕਿਆ ਤੂੰ ਹੀ ਦਾਲ ਕੱਢੀ ਜਾਂਦਾ।
ਮੈਂ ਤਾਂ ਦਾਲ ਕਹੀ ਆ, ਦਾਲ ਪਹਿਲਾਂ ਸਭ ਤੋਂ ਪਹਿਲਾਂ ਬੈਠਦੇ
ਓਏ ਇਹਨੂੰ ਪਤਾ ਨਹੀਂ, ਉਹ ਸਿੱਖੀ ਜਾਂਦਾ ਉੱਥੋਂ ਸਾਰੀਆਂ ਕਿਹੜੀਆਂ ਕਿਹੜੀਆਂ।
ਇਹਨੇ ਮੈਨੂੰ ਇਹਦਾ ਦਾਲ ਤਾਂ ਘਰੇ ਨਾ, ਦਾਲ ਤਾਂ ਆਪਾਂ ਘਰੇ ਵੀ ਖਾ ਲੈਂਦੇ
ਇਹਨੇ ਜ਼ਿੰਦਗੀ ਹੀ ਨਹੀਂ ਦਿੱਤਾ ਯਾਰ, ਉਹ ਤੋਂ ਪਨੀਰ ਵਾਲਾ ਨੂੰ
ਇਹਨੇ ਸਟਰੀਕਾਂ ਬਹੁਤ ਪਾਈਆਂ ਯਾਰ।
ਹਾਂ। ਨਹੀਂ ਨਹੀਂ, ਉਵੇਂ ਨਹੀਂ, ਜਮਾਂ ਨਹੀਂ।
ਆਹ ਵੀ ਬਣਾਈ ਜਾਂਦਾ।
ਬਾਤ ਤਾਂ ਡੇਢ ਸੌ ਪਾਈ ਆ ਬਾ, ਕੋਈ ਬਾਹਲੀ ਨਹੀਂ। ਮੈਂ ਕਿਹਾ ਲੋੜ ਹੀ ਨਹੀਂ ਪੈਣੀ, ਸੌ ਸੌ ਢਿੱਡ ਭਰ ਜਾਣਾ।
ਹੁੰਦਾ ਨਾ ਪਾਲਕ ਪਨੀਰ ਵੀ ਬਹੁਤ ਸਵਾਦ ਹੁੰਦਾ। ਮੈਂ ਉਹ ਨਹੀਂ ਆ
ਇਹਦਾ
ਆਏ ਨਾ ਕੀ ਕਿੱਥੇ
ਆ ਆ ਹੁਣ ਵੀਡੀਓ
ਬਗਾਨੀ ਮਾਰਦਾ ਸੀ
ਮੈਂ ਐਂ ਤਾਂ ਬਗਾਨੀ ਤੇ ਘੁੱਟ ਘੁੱਟ ਦਾ ਹੀ ਸਵਾਦ ਆਉਂਦਾ।
ਇਹ ਸਾਰੇ ਹੈ ਘਰ ਦਾ ਬੰਦਾ, ਐ ਨਹੀਂ ਵਧੀਆ ਲੱਗਦਾ ਨਾ।
ਸੁਣਾਉ ਦੀ ਗੱਲ ਨਹੀਂ, ਅਸੀਂ ਤੈਨੂੰ ਪਿਆਰ ਦਿੰਦੇ, ਉਹ ਪਿਆਰ ਦਾ ਥੋੜਾ ਜਿਹਾ ਉਹ ਕਰ ਜਾਂਦਾ ਮੈਨੂੰ, ਉਦੋਂ ਨਫ਼ਰਤ ਹੁੰਦੀ ਤੇਰੇ ਤੋਂ।
ਤੂੰ ਇਹ ਨਹੀਂ ਕਰਦੇ ਗੇ।
ਕੀ ਕਰ ਹੌਲੀ।
ਟੋਨ ਟੋਨ ਥੱਲੇ, ਟੋਨ ਤੇਰੀ ਥੱਲੇ।
ਉਹ ਡਾਇਲੌਗ ਦੇ, ਉਹ ਡਾਇਲੌਗ ਦੇ ਜਿਹੜਾ ਤੈਨੂੰ ਮੈਂ ਤੇਰਾ ਤੀਹ ਵਾਰੀ ਟੈਸਟ ਲਿਆ ਸੀ ਉੱਥੇ। ਕੇ ਐਫ ਸੀ ਕਿੰਨਾ ਖਾਦਾ ਆਪਾਂ, ਮੇਰਾ ਤਾਂ ਬਰਗਰ ਨਹੀਂ, ਮੈਨੂੰ ਤਾਂ ਬਰਗਰ ਹੈਲੋ ਕਰਤਾ ਭੈਣ ਚੋ।
ਉਹ ਬਰਗਰ ਮੈਂ ਦੋ ਪੀਸ ਹੀ ਖਾਦੇ, ਮੈਂ ਤਾਂ ਪੀਸ ਹੀ ਦੋ ਖਾਦੇ ਬਾਲੇ।
ਮੈਂ ਕਿਹਾ ਕਿੱਥੇ ਪਿਆ ਡੱਬਾ?
ਏ ਵੀਰ, ਕੀ ਬਣਿਆ ਕੀ ਘਰੇ?
ਨਿੰਮ ਵਾਲੀ ਧਾਰ
ਘਰੇ ਕੀ ਬਣਿਆ?
ਕਿੱਥੇ ਪਿਆ?
ਮੈਂ ਬੂਸਟਰ ਲੈਣ ਜਦ ਜਾਣਾ ਨਾ
ਉਹ ਤਾਂ ਉਹ ਲਿਆਊਗੀ ਮੰਮੀ ਉਹਨਾਂ ਦਾ,
ਕੀ
ਮੰਮੀ ਦੇ
ਆਪਣੇ ਯਾਰਾਂ ਦੇ ਡੇਲੀ ਇਹਨਾਂ ਨੂੰ।
ਕੀ
ਮੈਨੂੰ ਕੀ ਪਤਾ।
ਡੇਲੀ ਤਾਂ ਨਹੀਂ, ਜੇ ਬੁੱਧਵਾਰ ਟੀਕੇ ਲੱਗਦੇ ਹੁੰਦੇ, ਬੁੱਧਵਾਰ
ਪੁੱਛ ਮੈਂ ਚੱਲ ਗਈ। ਚੱਲ ਨਹੀਂ ਮਣੀ ਲਿਫਾਫੀ। ਚਲੋ ਅੱਜ ਦਾ ਡਿਨਰ ਬਈ ਉੱਥੇ ਇਹਨਾਂ ਦੇ ਗਾਣੇ ਸੁਣਾਂਗੇ।
ਇੱਥੇ ਲਿਆਉਂਗਾ ਮੈਂ। ਹਾਂ, ਵਧੀਆ
ਇਹ ਡੈਡੀ ਤੋਂ
ਹਾਂ ਲੈ ਬੇਟਾ,
ਲੈ ਕੇ ਗਿਆ ਵਾ ਤੇ ਸਕੂਟਰ ਲਿਆਊਗਾ।
ਲੱਗਦਾ ਫੇਰ ਆਉਣਾ ਪਊ ਭਗਤ ਸਿਆਂ।
ਅੱਠ ਵਜੇ ਨਾ ਆਊਗਾ।
ਓਏ ਜਿੰਨੀ ਜਿੰਨੀ ਮੂੰਗ ਦਾਲ ਉਹ ਤੇਰੀ ਆ, ਮੂੰਗ ਦਾਲ ਤੇਰੀ ਤੇ ਜੇ ਤੇ ਜਿੰਨੀਆਂ ਸੋਨ ਪਾਪੜੀ ਉਹ ਕੁੱਲੂ ਘਰੇ ਦੇ ਦੀ।
ਤੇ ਤੂੰ ਵੀ ਐ ਕਰ ਦੇਣਾ, ਐ ਕਰ ਦੋ।
ਪਹਿਲਾਂ ਮੈਨੂੰ ਇਹ ਦੱਸ, ਬਿਨਾਂ ਟਰਾਲੀ ਤੋਂ ਕਿੱਥੇ ਕਿੱਥੇ ਗਿਆ ਤੂੰ? ਬਿਨਾਂ ਟਰਾਲੀ ਤੋਂ ਕਿੱਥੇ ਤੇ ਕਿੰਨਾ ਹੈਗਾ ਇਹ ਦੱਸੋ?
ਇੱਕ ਸੌ ਬਿਆਸੀ ਕਿਲੋਮੀਟਰ ਤਿੰਨ ਘੰਟੇ ਪਹੁੰਚਦਾ।
ਹਾਂ ਦੱਸ ਮੈਨੂੰ, ਬਿਨਾਂ ਟਰਾਲੀ ਤੋਂ ਕਿੱਥੇ ਗਿਆ?
ਦੱਸ।
ਹਾਂ, ਦੋਰਾਹੇ ਵੱਲ ਤਾਂ ਨਹੀਂ ਕਿਤੇ?
ਕਿੰਨੇ? ਤਿੰਨ ਘੰਟਿਆਂ ਦਾ, ਤਿੰਨ ਘੰਟਿਆਂ ਦਾ ਹੈ
ਹਾਂ।
ਤੇ ਸੋਈ ਚ ਦੋਸਤ
ਤੇ ਮੈਂ- ਨਹੀਂ, ਤਿੰਨ ਘੰਟਿਆਂ ਦਾ ਹੀ ਆ।
ਫਤਿਹ
ਚਾਰ ਲੱਗ ਹੀ ਜਾਣੇ, ਗੱਲ ਤਾਂ ਸਹੀ ਹੈ।
ਤੂੰ ਮੰਨ ਲਾ ਇਥੋਂ ਤਿੰਨ ਵਜੇ ਵੀ ਤੁਰ ਪਏ।
ਨਹੀਂ ਨਹੀਂ, ਧੁੰਦ ਡਿੱਗ ਪੈਣੀ।
ਨਹੀਂ ਨਹੀਂ ਸੋਚਿਆ।
ਬਈ ਉੱਥੋਂ ਦੇ ਰੁਕੋਗੇ ਜਿੱਥੇ ਦੁੱਧ ਹੋਇਆ ਕੇਸਰ ਵਾਲਾ।
ਹੈਂ
ਇੱਕ ਵਜੇ ਤੁਰੇ ਬੰਦਾ।
ਚੁੱਪ ਕਰਕੇ ਦਿਨੇ ਦਿਨੇ ਤੁਰੇ ਯਾਰ, ਦਸ ਗਿਆਰਾਂ ਵਜੇ ਚੱਲ।
ਹਨੀ।
ਫਿਰ ਤਰੀਕ ਹੋਰ ਚੇਂਜ ਕਰਨੀ ਪਊ ਚੌਵੀ ਨੂੰ, ਇਹ ਤਾਂ ਮੇਰੀ ਉਹ ਮੀਟਿੰਗ ਆ, ਇਹ ਤੋਂ ਨਹੀਂ ਜਾਣਾ।
ਪੇਰੈਂਟਸ ਮੀਟਿੰਗ।
ਮੀਟਿੰਗ ਤਾਂ ਵੀਜ਼ਾ ਜਾ ਆਊਗਾ ਇਹਦਾ ਵੀ।
ਤੀਹ ਰੱਖ ਲਓ।
ਤੇ ਇਹ ਵੀ ਤਾਂ ਉੱਥੇ ਹੀ ਆ ਮੀਟਿੰਗ ਤੇ ਬਾਰਾਂ ਵਜੇ ਵੀ ਤੁਰ ਪਏ ਆਪਾਂ, ਫੇਰ ਵੀ ਕੋਈ ਜ਼ਿਆਦਾ ਨਹੀਂ।
ਹਾਂ, ਤੇਈ, ਚੌਵੀ, ਬਾਈ ਨੂੰ ਰੱਖ ਲਓ, ਬਾਈ ਨੂੰ ਤੁਰ ਪਈਏ।
ਤੇ ਉਹਦਾ ਠੀਕ ਆ, ਆਪਾਂ ਇੰਨੇ ਜਾਣੇ ਜਾਵਾਂਗੇ ਕਾਹਤੇ?
ਤੇ ਚੌਵੀ ਨੂੰ ਹੀ ਸਹੀ ਆ ਫਿਰ ਤਾਂ, ਗਿਆਰਾਂ ਵਜੇ ਤਾਂ ਇਹਨੇ ਆ
ਛੇ
ਨਹੀਂ, ਪੰਜ ਆਪਾਂ।
ਜਾਣਾ।
ਜਾਣੇ ਆਪਾਂ।
ਹੂੰ।
ਛੇ ਕਿਉਂ
ਦੇਬੀ ਉਹ ਕੀ ਪਤਾ ਉਹਨੇ ਆਪਣੇ ਨਾਲ ਜਾਣਾ ਕਿ ਕਿਹਦੇ ਨਾਲ ਜਾਣਾ।
ਜਾਊਗਾ ਤਾਂ ਆਪਣਾ ਫਿਰ ਫਿਰ ਇੰਨੇ ਜਾਣੇ ਛੇ ਵੀ ਗੱਡੀ 'ਚ ਔਖੇ ਹੋਵਾਂਗੇ।
ਛੇ ਵੀ ਨਹੀਂ, ਹਾਂ ਗੱਡੀ ਤੇ ਔਖੇ ਹੋਣਾ।
ਦੂਜੇ ਦੇ- ਨਹੀਂ ਤੇ ਤੇ ਤੁਹਾਡੇ ਵਾਲੀ ਗੱਡੀ ਤੇ ਜਾਣਾ ਉੱਤੇ ਹੋਂਡਾ ਸਿਟੀ ਤੇ।
ਤੇ ਫੇਰ ਤੇ ਵੀ ਜਾਈਏ ਛੇ ਤਾਂ ਫੇਰ ਵੀ ਸਾਰਿਆਂ 'ਚ ਹੀ ਔਖੇ ਆ, ਭਾਵੇਂ ਸਵਿਫਟ ਤੇ ਜਾ ਵੜੋ, ਭਲਾ ਹੋਂਡਾ ਸਿਟੀ ਤੇ ਜਾ ਵੜੋ ਭਲਾ।
ਓਏ ਸਾਡੀ ਵਾਲੇ ਤੇ ਫਿਰ ਵੀ ਮਾੜੇ ਮੋਟੇ ਖੁੱਲੇ ਜਾ ਵੜਦੇ ਆ।
ਤੇ ਉਹ ਅਸੀਂ ਨੀਲੀ ਆਣੀ ਨੀ ਇਹਨਾਂ ਨਾਲ ਵੀ ਜਨ ਦੇਣੀ ਆ।
ਤੇ ਫਿਰ ਆਪਾਂ ਬੱਸ ਤੇ ਚੱਲ ਵੜਾਂਗੇ ਯਾਰ, ਕਿੱਡੀ ਕੁ ਗੱਲ ਆ, ਇਹ
ਹੂੰ।
ਨਹੀਂ, ਬਸ ਬੱਸਾਂ ਤੇ ਔਖੇ ਹੋਵਾਂਗੇ।
ਵੀ ਯਾਤਰਾ ਹੀ ਆ। ਵਾਹ, ਬੱਸ ਤੇ ਬਹੁਤ ਸਵਾਦ ਆਊਗਾ ਬਾਈ।
ਸਵਾਦ ਵਾਸਤੇ ਵੀ ਬਹੁਤ ਆਊਗਾ ਵੈਸੇ।
ਬੱਸ ਨੇ ਗੇਟ ਤੇ ਚਾਰ
ਬੱਸ ਤੇ ਕੀ ਔਖੇ ਹੋਵਾਂਗੇ ਕੁੱਲੂ ਯਾਰ।
ਟਿਕਟ ਦੇ ਕੇ ਬੈਠੇ ਰਹੋ।
ਆਦਾ
ਦਾਲੇ ਕਰਾਰੀ ਦਾਲੇ ਇਹ ਪੱਪ ਗਿਰੀ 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 ਇਹ ਮਰਿੰਡੇ
ਨਾ ਕੋਈ ਤੇਲ ਦੀ ਟੈਨਸ਼ਨ ਨਾ ਲੈਣਾ ਨਾ ਦੇਣਾ, ਉਹਦਾ ਟਾਈਮ ਨਾ। ਅਰੇ ਲੋਕ ਤੁਰ ਕੇ ਜਾਂਦੇ ਆ ਫਤਿਹਗੜ੍ਹ ਸਾਹਿਬ,
ਆਹੋ।
ਹੂੰ।
ਜਿੰਨਾ ਜਨੂਨ ਹੁੰਦਾ। ਜੇ ਬੱਸ ਤੇ ਨਹੀਂ ਜਾਣਾ ਫਿਰ ਐਂ ਕਰ ਲਾਂਗੇ, ਇੱਕ ਗੱਡੀ ਸੰਜੂ ਦੀ, ਇੱਕ ਫਿਰ ਤੇਰੀ, ਫਿਰ ਦੋ
ਐ ਤਾਂ ਜਿਹੜੇ ਜਿਹੜੇ
ਮਰੁੰਡੇ।
ਗੱਡੀਆਂ ਜਾਣ।
ਜਿਹੜੇ ਉਧਰ ਦੇ ਲੋਕ ਆ, ਉਹ ਤਾਂ ਭੈਣ ਚ।
ਉਹ ਤੂੰ ਛੱਡ, ਇੱਕ ਫਿਰ ਸੰਜੂ ਦੀ ਲੈ ਚੱਲਾਂਗੇ, ਇੱਕ ਤੇਰੀ, ਦੋ
ਹਾਂ। ਉਹ ਮੇਰਾ ਦਿੱਲੀ ਨੰਬਰ ਆ, ਤੇਰੇ ਇੱਥੇ ਰੋਕ ਲੈਣੀ ਉਦਾਂ।
ਇਹ ਤਾਂ ਜਾਣੀ ਨਹੀਂ। ਅੱਛਾ ਇਹ ਤਾਂ ਇਹ ਤੇਰੇ ਕੋਲ
ਬਾਜੇ ਖਾਨੇ ਪਹਾੜੀ ਤੇ ਇੱਧਰ ਨੀ।
ਹੂੰ।
ਤੇਰੇ ਕੋਲ ਕਾਪੀ ਕਾਗਜ਼ ਤਾਂ ਹੋਊਗਾ ਤੇ ਉਹਦਾ ਕੁਛ ਵੀ ਹੈ ਨਹੀਂ, ਉਹ ਹੀ ਹੈ ਨਹੀਂ, ਉੱਥੇ ਲਾ ਆਉਣੀ ਜਿੱਥੇ
ਕਾਪੀ ਤਾਂ ਹੈਗੀ ਆ, ਐਨ ਓ ਸੀ ਕਿਸੇ ਨਾਂ ਤੇ ਆ।
ਤੇ ਸਾਲੇ ਇਹਦੀ ਵਾਲੀ ਗੱਡੀ ਜਗਰਾਉਂ ਕਿੱਥੋਂ ਤਾਈਂ ਬਿਨਾਂ ਨੰਬਰ ਤੋਂ ਹੀ ਨਹੀਂ।
ਕਹੋਗੇ, ਜਿੱਥੇ ਜਾ ਕੇ ਉੱਥੇ ਯਾਰ ਬਾਈ ਜੀ।
ਚੱਲ ਯਾਰ ਸੰਜੂ, ਮੇਰੀ ਗੱਲ ਛੱਡ, ਇੰਨੇ ਜਾਣੇ ਗੱਡੀ 'ਚ ਨਹੀਂ ਜਾਣੇ, ਆਪਾਂ ਚੁੱਪ ਕਰਕੇ ਬੱਸ ਤੇ ਚੱਲਾਂਗੇ।
ਹਾਂ ਇੰਨੇ ਤਾਂ ਨਹੀਂ ਜਾਣੇ।
ਬਾਕੀ ਤਾਂ ਦੋ ਗੱਡੀਆਂ ਸਵਾਦ ਨਹੀਂ ਆਉਣਾ ਗਾ।
ਅੱਜ ਹੀ ਅੱਜ ਹੀ ਮਨ ਬਣਾ ਲਓ, ਕੱਲ ਨੂੰ ਐ ਨਾ ਕਹਿ ਦਿਓ ਗੱਡੀ ਤੇ ਜਾਣਾ, ਬੱਸ ਤੇ ਚੱਲਾਂਗੇ।
ਨਹੀਂ ਪਤਾ ਕੀ ਆ, ਗੱਡੀ ਤੇ ਤਾਂ ਚੱਕਰ ਇਹ ਆ, ਜੇ ਆਪਾਂ ਮੰਨ ਲਾ ਆਪਾਂ ਛੇ ਜਣੇ ਦੇ ਛੇ ਦੇ ਕੋਈ ਲੀੜਾ ਲੱਤਾ ਵੀ ਆਪਣੇ ਕੋਲ ਛੇ ਜਣਿਆਂ ਦਾ, ਇਹ ਵੀ ਵੇਖੋ
ਹਾਂ,
ਉਹ ਤਾਂ ਡਿੱਗੀ
ਉਧਰੋਂ ਵੀ ਲੱਦੇ ਆਉਣਾ ਆਪਾਂ, ਕਿਉਂਕਿ ਕਿਸੇ ਦੇ ਹੱਥ 'ਚ ਬੂਟ ਆ, ਕਿਸੇ ਦੇ ਹੱਥ 'ਚ ਸੂਟ ਆ, ਕਿਸੇ ਦੇ ਹੱਥ 'ਚ ਕੋਟ ਆ, ਕਿਸੇ ਦੇ ਹੱਥ 'ਚ ਕੋਟੀਆਂ, ਇਹ
ਕਿਉਂ?
ਨਹੀਂ, ਬਸ ਆਪਾਂ ਨੂੰ
ਕੁਛ ਨਹੀਂ ਦਿੱਕਤ ਆਉਂਦੀ ਆਪਾਂ ਨੂੰ,
ਵੀ ਵੇਖ ਲੈ।
ਲੁਧਿਆਣੇ ਬਦਲਣੀ ਪਊਗੀ।
ਕਿਹੜੇ ਸੂਟ ਬੂਟ ਲੂਟ ਚਾਹੀਦੇ ਆ? ਜੇ ਹੋਟਲ 'ਚ ਰਵਾਂਗੇ ਉੱਥੇ ਰੂਮ 'ਚ ਆਪਾਂ ਨੂੰ ਉਹ ਮਿਲ ਜਾਣੇ,
ਨਹੀਂ, ਬਸ ਬੱਸ ਲੁਧਿਆਣੇ ਬਦਲਣੀ ਪਊਗੀ।
ਹੋਟਲ ਉਹ ਲੈਣਾ ਜਿੱਥੇ ਉਹ ਨਹਾ ਕੇ ਚਿੱਟਾ ਜਿਹਾ ਨਹੀਂ ਦਿੰਦੇ ਬੰਨਣ ਨੂੰ, ਉਹ ਲੈਣਾ ਮੈਂ ਤਾਂ
ਥੱਲੇ ਵੀ ਬਦਲ ਸਕਦੇ ਆ। ਬੱਸ ਤੇ ਆਏ ਯਾਰ, ਆਪਦਾ ਵਧੀਆ ਮੌਜ ਮਸਤੀ ਕਰ।
ਮੈਂ ਤਾਂ ਮੈਂ ਤਾਂ ਉਹ ਕਮਰਾ ਲੈਣਾ।
ਬੱਸ ਤੇ ਚੱਲਾਂਗੇ, ਫਾਈਨਲ ਆ ਯਾਰ।
ਬੱਸ ਤੇ ਤਾਂ।
ਭੱਜੇ ਨਹੀਂ, ਉੱਥੇ ਹੀ ਖੜ ਗਏ, ਪਾਸੇ ਹੋ ਕੇ ਖੜ ਗਏ ਕਿਤੇ ਬਈ ਇਹ ਜਿਉਂਦਾ ਨਾ ਰਹਿ ਜੇ, ਮਾਰ ਨਹੀਂ ਆਈ ਸੀ ਧਾ ਕੇ। ਜਿਹੜਾ ਉਹਨੂੰ ਚੱਕਣ ਆਇਆ ਉਹਦੇ ਵੀ ਮਾਰ ਗਏ, ਫਿਰ ਭੱਜੇ ਨਹੀਂ ਉੱਥੋਂ ਮਾਰ ਕੇ ਵੀ ਉਹਦੇ ਤੁਰ ਕੇ ਗਏ ਭੈਣ ਚੋਦ।
ਧਰ ਕੇ ਗਏ ਆ।